ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ Saggu vlogs ਦੇ ਉੱਪਰ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਲਓ ਜੀ, ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਇਹ ਨਮਕੀਨ ਖਸਤਾ ਮਠਰੀ। ਤੇ ਕੀ ਤੁਸੀਂ ਇਹ ਦੱਸ ਸਕਦੇ ਹੋ ਜੀ ਦੇਖ ਕੇ ਵੀ ਇਹ ਆਪਾਂ ਕਣਕ ਦੇ ਆਟੇ ਤੋਂ ਤਿਆਰ ਕੀਤੀ ਆ? ਹਾਂਜੀ ਬਿਲਕੁਲ, ਆਪਾਂ ਇਹ ਕਣਕ ਦੇ ਆਟੇ ਤੋਂ ਬਣਾ ਕੇ ਤਿਆਰ ਕੀਤੀਆਂ ਜੀ। ਖਾਣ ਦੇ ਵਿੱਚ ਬਹੁਤ ਜ਼ਿਆਦਾ ਖਸਤਾ ਤੇ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ ਹਾਂਜੀ, ਤੇ ਬਹੁਤ ਜ਼ਿਆਦਾ ਹੈਲਦੀ ਹਨ, ਕਿਉਂਕਿ ਆਪਾਂ ਇਹ ਕਣਕ ਦੇ ਆਟੇ ਤੋਂ ਬਣਾ ਕੇ ਤਿਆਰ ਕੀਤੀਆਂ ਗਈਆਂ। ਕੋਈ ਆਪਾਂ ਇਸ ਦੇ ਵਿੱਚ ਮੈਦਾ ਨਹੀਂ ਪਾਇਆ ਜੀ। ਤੇ ਕਿਸ ਤਰ੍ਹਾਂ ਆਪਾਂ ਇਹਨਾਂ ਨੂੰ ਬਣਾਇਆ ਤੇ ਵੀਡੀਓ ਦੇ ਵਿੱਚ ਤੁਸੀਂ ਦੇਖਿਓ ਜੀ, ਅੱਗੇ ਤੁਹਾਨੂੰ ਦੱਸ ਦਿਆਂਗੇ, ਵੀਡੀਓ ਨੂੰ ਪੂਰਾ ਦੇਖਿਓ ਜੀ। ਸਭ ਤੋਂ ਪਹਿਲਾਂ ਮੈਂ ਇਹ ਕਣਕ ਦਾ ਆਟਾ ਲੈ ਲਿਆ ਜੀ ਛਾਣ ਕੇ। ਤੁਸੀਂ ਜਿਸ ਹਿਸਾਬ ਨਾਲ ਜਿੰਨੀਆਂ ਕੁ ਬਣਾਉਣੀਆਂ ਤੇ ਉਸ ਹਿਸਾਬ ਨਾਲ ਆਟਾ ਲੈ ਸਕਦੇ ਹੋਗੇ। ਤੇ ਉਸ ਤੋਂ ਬਾਅਦ ਅਜਵਾਇਣ, ਇਸ ਨੂੰ ਆਪਾਂ ਕ੍ਰਸ਼ ਕਰਕੇ ਪਾ ਦਾਂਗੇ ਆਟੇ ਦੇ ਵਿੱਚ, ਤੇ ਨਮਕ ਪਾ ਦਾਂਗੇ ਆਪਾਂ ਆਪਣੇ ਟੇਸਟ ਦੇ ਹਿਸਾਬ ਨਾਲ। ਬਾਕੀ ਮਸਾਲੇ ਵੀ ਤੁਸੀਂ ਜੋ ਵੀ ਪਾਉਣੇ ਸਕਦੇ ਹੋ ਪਾ ਸਕਦੇ ਹੋ, ਜੋ ਪਾਉਣਾ ਚਾਹੁੰਦੇ ਹੋ। ਤੇ ਉਸ ਤੋਂ ਬਾਅਦ ਮੈਂ ਕਸਤੂਰੀ ਮੇਥੀ ਪਾਈ ਜੀ ਇਸ ਦੇ ਵਿੱਚ। ਮਸਾਲੇ ਮੈਂ ਹੋਰ ਜ਼ਿਆਦਾ ਇਸ ਦੇ ਵਿੱਚ ਨਹੀਂ ਐਡ ਕੀਤੇ ਗਏ, ਸਿਰਫ ਆਪਾਂ ਨਮਕ ਪਾ ਕੇ ਤੇ ਕਸਤੂਰੀ ਮੇਥੀ ਪਾ ਕੇ ਇਸ ਨੂੰ ਤਿਆਰ ਕਰਾਂਗੇ। ਤੇ ਹੁਣ ਆਪਾਂ ਇਸ ਨੂੰ ਇੱਕ ਵਾਰੀ ਮਿਕਸ ਕਰਕੇ ਤੇ ਇਸ ਦੇ ਵਿੱਚ ਆਪਾਂ ਤੇਲ ਪਾ ਲਾਂਗੇ ਜੀ। ਤੇਲ ਪਾਉਣਾ ਇਸ ਦੇ ਵਿੱਚ ਬਹੁਤ ਜ਼ਿਆਦਾ ਜ਼ਰੂਰੀ ਹੈ ਜੀ, ਕਿਉਂਕਿ ਤੇਲ ਪਾਵਾਂਗੇ ਤਾਂ ਉਸ ਦੇ ਨਾਲ ਹੀ ਖਸਤਾ ਬਣਨਗੀਆਂ ਆਪਣੀਆਂ ਇਹ ਮਠਰੀਆਂ। ਤੇਲ ਨੂੰ ਆਪਾਂ ਚੰਗੀ ਤਰ੍ਹਾਂ ਆਟੇ ਦੇ ਵਿੱਚ ਮਸਲ ਲੈਣਾ ਜੀ ਹੱਥਾਂ ਦੇ ਨਾਲ, ਦੋਵੇਂ ਹੱਥਾਂ ਦੇ ਨਾਲ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਗਾ ਤੇਲ ਵਿੱਚ, ਕਿਉਂਕਿ ਤੇਲ ਨੂੰ ਜਦੋਂ ਆਪਾਂ ਮਿਕਸ ਕਰਾਂਗੇ ਚੰਗੀ ਤਰ੍ਹਾਂ ਸਾਰੇ ਆਟੇ ਦੇ ਵਿੱਚ ਤੇ ਇੱਕੋ ਜਿਹਾ ਹੋ ਜਾਊਗਾ ਸਾਰੇ ਆਟੇ ਦੇ ਵਿੱਚ। ਤੇ ਆਪਾਂ ਇੱਕ ਮੁੱਠੀ ਬੰਨ੍ਹ ਕੇ ਦੇਖਾਂਗੇ, ਜੇਕਰ ਆਪਣੀ ਮੁੱਠੀ ਸਹੀ ਬੰਨੀ ਗਈ ਤਾਂ ਇਸ ਦਾ ਮਤਲਬ ਇਹ ਆ ਵੀ ਆਪਾਂ ਜਿਹੜਾ ਤੇਲ ਪਾਇਆ ਉਹ ਬਿਲਕੁਲ ਸਹੀ ਪਾਇਆ ਇਸ ਦੇ ਵਿੱਚ, ਜਿੰਨੀ ਇਸ ਨੂੰ ਜ਼ਰੂਰਤ ਹੈਗੀ। ਜੇਕਰ ਆਪਾਂ ਤੇਲ ਇਸ ਦੇ ਵਿੱਚ ਸਹੀ ਪਾਵਾਂਗੇ ਤਾਂ ਬਹੁਤ ਜ਼ਿਆਦਾ ਹੀ ਖਸਤਾ ਬਣ ਕੇ ਤਿਆਰ ਹੋਣਗੀਆਂ। ਤੇ ਆਪਾਂ ਮੈਦੇ ਦੇ ਬਣਾਉਣੇ ਆ ਜਿਹੜਾ ਤੇ ਉਹ ਆਪਾਂ ਨੂੰ ਨੁਕਸਾਨ ਦਿੰਦੀਆਂ ਜ਼ਿਆਦਾ। ਤੇ ਇਸ ਤਰ੍ਹਾਂ ਆਪਾਂ ਬਣਾ ਕੇ ਰੱਖ ਸਕਦੇ ਹਾਂ ਬੱਚਿਆਂ ਲਈ ਚਾਹ ਨਾਲ, ਜਦੋਂ ਵੀ ਆਪਾਂ ਨੂੰ ਜ਼ਰੂਰਤ ਆ ਤੇ ਆਪਾਂ ਇਸ ਨਾਲ ਖਾ ਸਕਦੇ ਆਂਗੇ, ਕਿਉਂਕਿ ਕਣਕ ਦੇ ਆਟੇ ਦਾ ਹੁਣ ਆਪਾਂ ਰੋਟੀ ਬਣਾਉਣੇ ਇਸ ਦੀ ਤੇ ਆਪਾਂ ਨੂੰ ਇਸ ਦਾ ਕੋਈ ਨੁਕਸਾਨ ਨਹੀਂ ਹੈਗਾ। ਇਸ ਤਰ੍ਹਾਂ ਆਪਾਂ ਮੁੱਠੀ ਬੰਨ੍ਹ ਕੇ ਦੇਖ ਲੈਂਦੇ ਹਾਂ ਤੇ ਇਸ ਦੀ ਮੁੱਠੀ ਬਿਲਕੁਲ ਸਹੀ ਬੰਨੀ ਗਈ। ਤੇ ਉਸ ਤੋਂ ਬਾਅਦ ਆਪਾਂ ਬਸ ਇਸ ਨੂੰ ਨਾਰਮਲ ਪਾਣੀ ਦੇ ਨਾਲ ਗੁੰਨ ਲਾਂਗੇ, ਜਿਵੇਂ ਆਪਾਂ ਰੋਟੀ ਬਣਾਉਣ ਲਈ ਆਟਾ ਗੁੰਨਦੇ ਹੁੰਦੇ ਉਸੇ ਤਰ੍ਹਾਂ ਗੁੰਨ। ਨਾ ਜ਼ਿਆਦਾ ਸਖਤ ਹੋਵੇ ਜੀ, ਨਾ ਹੀ ਜ਼ਿਆਦਾ ਸੌਫਟ ਹੋਵੇ, ਬਸ ਨਾਰਮਲ ਆਪਾਂ ਜਿਵੇਂ ਰੋਟੀ ਦੇ ਲਈ ਗੁੰਨਦੇ ਹਾਂ ਤੇ ਉਸੇ ਤਰ੍ਹਾਂ ਗੁੰਨ ਲੈਣਾ ਗਾ ਆਟੇ ਨੂੰ ਆਪਾਂ। ਤੇ ਇੱਕ ਕੌਲੀ ਦੇ ਵਿੱਚ ਮੈਂ ਸੁੱਕਾ ਆਟਾ ਪਾ ਕੇ ਤੇ ਹੁਣ ਆਪਾਂ ਇਸ ਦੇ ਵਿੱਚ ਪਾਵਾਂਗੇ ਤੇਲ। ਤੁਸੀਂ ਚਾਹੇ ਘਿਓ ਵੀ ਪਾ ਸਕਦੇ ਹੋ। ਤੇ ਆਪਾਂ ਇਸ ਦਾ ਇੱਕ ਘੋਲ ਤਿਆਰ ਕਰ ਲਾਂਗੇ, ਇਸ ਦੀ ਵੀ ਆਪਾਂ ਨੂੰ ਜ਼ਰੂਰਤ ਪਊਗੀ।
ਤੇਲ ਤੁਸੀਂ ਇਸ ਦੇ ਵਿੱਚ ਗਰਮ ਕਰਕੇ ਵੀ ਪਾ ਸਕਦੇ ਹੋ, ਜਦੋਂ ਆਪਾਂ ਸਰ੍ਹੋਂ ਦਾ ਤੇਲ ਪਾਉਣਾ ਗਾ ਉਸਦੀ ਕੜਵਾਹਟ ਕੱਢ ਕੇ ਆਪਾਂ ਪਾ ਸਕਦੇ ਹੈਗੇ। ਅਤੇ ਉਸ ਤੋਂ ਬਾਅਦ ਆਪਾਂ ਇਸਦੀ ਰੋਟੀ ਵੇਲ ਲਾਂਗੇ ਪੇੜਾ ਕਰਕੇ। ਬਾਅਦ ਜਿਵੇਂ ਆਪਾਂ ਰੋਟੀ ਵਾਸਤੇ ਪੇੜਾ ਕਰਦੇ ਹੁੰਦੇ, ਉਸੇ ਤਰ੍ਹਾਂ ਪੇੜਾ ਕਰਕੇ ਤੇ ਇਸਦੀ ਰੋਟੀ ਵੇਲ ਲਾਂਗੇ। ਆਪਾਂ ਤਿੰਨ ਰੋਟੀਆਂ ਵੇਲ ਲਾਂਗੇ ਇਕੱਠੀਆਂ ਅਤੇ ਉਸ ਤੋਂ ਬਾਅਦ ਆਪਾਂ ਇਸ ਨੂੰ ਬਣਾਉਣੇ ਹੈਗੇ। ਹਲਕਾ ਜਿਹਾ ਤੇਲ ਲਗਾ ਕੇ ਅਤੇ ਆਪਾਂ ਇਹਨਾਂ ਨੂੰ ਵੇਲ ਲੈਂਦੇ ਹੈਗੇ। ਬਹੁਤ ਜ਼ਿਆਦਾ ਟੇਸਟੀ ਬਣਦੀਆਂ ਖਾਣ ਦੇ ਵਿੱਚ ਅਤੇ ਬਹੁਤ ਜ਼ਿਆਦਾ ਖਸਤਾ ਬਣਦੀਆਂ ਜੀ ਇਹ। ਤੁਸੀਂ ਇੱਕ ਵਾਰੀ ਟਰਾਈ ਕਰਕੇ ਦੇਖਿਓ ਇਸ ਨੂੰ। ਜੀ ਮੈਂ ਤਿੰਨ ਰੋਟੀਆਂ ਵੇਲ ਲੈਂਦੀ ਹਾਂ ਪਹਿਲਾਂ, ਉਸ ਤੋਂ ਬਾਅਦ ਆਪਾਂ ਦੱਸਦੇ ਹਾਂ ਤੁਹਾਨੂੰ ਵੀ ਕਿਸ ਤਰੀਕੇ ਨਾਲ ਆਪਾਂ ਇਹਨਾਂ ਨੂੰ ਬਣਾਵਾਂਗੇ। ਬਾਕੀ ਤੁਸੀਂ ਚਾਹੋ ਤਾਂ ਇਸ ਦੇ ਵਿੱਚ ਜੋ ਮਸਾਲੇ ਪਾਉਣੇ ਚਾਹੁੰਦੇ ਹੋ ਤੇ ਪਾ ਸਕਦੇ ਹੋ ਜੀ ਇਸ ਦੇ ਵਿੱਚ, ਜੋ ਤੁਹਾਨੂੰ ਪਸੰਦ ਆ। ਅਤੇ ਹੁਣ ਜਿਹੜਾ ਆਪਾਂ ਆਟੇ ਦਾ ਅਤੇ ਤੇਲ ਦਾ ਘੋਲ ਬਣਾ ਕੇ ਰੱਖਿਆ ਸੀ ਅਤੇ ਉਹ ਆਪਾਂ ਰੋਟੀ ਦੇ ਉੱਪਰ ਲਗਾ ਦਾਂਗੇ ਚੰਗੀ ਤਰ੍ਹਾਂ, ਅਤੇ ਉਸ ਤੋਂ ਬਾਅਦ ਆਪਾਂ ਦੂਸਰੀ ਰੋਟੀ ਇਸ ਦੇ ਉੱਪਰ ਰੱਖ ਦਾਂਗੇ। ਇਸ ਰੋਟੀ ਦੇ ਉੱਪਰ ਵੀ ਆਪਾਂ ਲਗਾ ਦਾਂਗੇ ਇਹੀ ਘੋਲ ਜਿਹੜਾ ਬਣਾਇਆ ਸੀਗਾ, ਅਤੇ ਤੀਸਰੀ ਰੋਟੀ ਵੀ ਆਪਾਂ ਇਸ ਦੇ ਉੱਪਰ ਰੱਖ ਦਾਂਗੇ। ਇਸੇ ਤਰ੍ਹਾਂ ਆਪਾਂ ਤੀਸਰੀ ਰੋਟੀ 'ਤੇ ਲਗਾ ਲੈਣਾ ਗਾ ਇਸਨੂੰ। ਆਪਾਂ ਇਹ ਵਾਲੀ ਰੋਟੀ ਦੇ ਉੱਪਰ ਵੀ ਲਗਾ ਲੈਂਦੇ ਹਾਂ ਅਤੇ ਇਸਨੂੰ ਆਪਾਂ ਜਿਸ ਤਰ੍ਹਾਂ ਪਰਾਠਾ ਬਣਾਉਣੇ ਹੁੰਦੇ ਆ ਅਤੇ ਉਸੇ ਤਰ੍ਹਾਂ ਆਪਾਂ ਫੋਲਡ ਕਰ ਲੈਣਾ ਇਸਨੂੰ ਪਰਾਠੇ ਦੀ ਸ਼ੇਪ ਦੇ ਵਿੱਚ। ਬਿਲਕੁਲ ਆਪਾਂ ਪਰਾਠੇ ਦੀ ਤਰ੍ਹਾਂ ਇਸਨੂੰ ਬਣਾ ਲੈਣਾ ਗਾ। ਅਤੇ ਹੁਣ ਆਪਾਂ ਬਸ ਹਲਕੇ ਹੱਥਾਂ ਨਾਲ ਇਸਨੂੰ ਵੇਲ ਲਾਂਗੇ, ਜ਼ਿਆਦਾ ਦਾਬ ਦੇ ਕੇ ਨਹੀਂ ਵੇਲਣਾ ਗਾ। ਬਸ ਬਿਲਕੁਲ ਆਪਾਂ ਪਰਾਠੇ ਦੀ ਤਰ੍ਹਾਂ ਹੀ ਵੇਲ ਲੈਣਾ ਇਸਨੂੰ। ਕੋਈ ਜ਼ਿਆਦਾ ਔਖਾ ਕੰਮ ਨਹੀਂ ਆ ਅਤੇ ਬਹੁਤ ਜਲਦੀ ਬਣ ਕੇ ਤਿਆਰ ਹੁੰਦੇ ਆ ਇਹ। ਵੇਲ ਕੇ ਆਪਾਂ ਇਸ ਨੂੰ ਅਤੇ ਇਸ ਦੀ ਆਪਾਂ ਕਟਿੰਗ ਕਰ ਲਾਂਗੇ। ਜੋ ਵੀ ਤੁਹਾਨੂੰ ਸ਼ੇਪ ਪਸੰਦ ਆ ਤਾਂ ਉਸ ਸ਼ੇਪ ਦੇ ਵਿੱਚ ਤੁਸੀਂ ਇਸ ਦੀ ਕਟਿੰਗ ਕਰ ਸਕਦੇ ਹੋ। ਅਤੇ ਜ਼ਿਆਦਾ ਪਤਲਾ ਵੀ ਨਹੀਂ ਵੇਲਣਾ ਆਪਾਂ ਇਸ ਨੂੰ। ਲਓ ਜੀ, ਆਪਾਂ ਇਸ ਨੂੰ ਵੇਲ ਲੈਂਦੇ ਹਾਂ ਅਤੇ ਉਸ ਤੋਂ ਬਾਅਦ ਆਪਾਂ ਬਸ ਇਸ ਦੀ ਕਟਿੰਗ ਕਰ ਦਾਂਗੇ।
ਜੋ ਵੀ ਤੁਹਾਨੂੰ ਸ਼ੇਪ ਪਸੰਦ ਆ, ਉਸੇ ਸ਼ੇਪ ਦੇ ਵਿੱਚ ਤੁਸੀਂ ਕਟਿੰਗ ਕਰ ਸਕਦੇ ਹੋ। ਮੈਂ ਤਾਂ ਬਸ ਸਿੰਪਲ ਹੀ ਕਟਿੰਗ ਕੀਤੀ ਸੀ ਇਸਦੀ। ਅਤੇ ਗੈਸ ਦੇ ਉੱਪਰ ਮੈਂ ਤੇਲ ਰੱਖਤਾ ਸੀ ਗਰਮ ਹੋਣ ਲਈ। ਓਨੇ ਚਿਰ 'ਚ ਆਪਣਾ ਤੇਲ ਗਰਮ ਹੋ ਜਾਊਗਾ, ਜਿੰਨੇ ਚਿਰ 'ਚ ਆਪਾਂ ਇਹਨਾਂ ਨੂੰ ਰੈਡੀ ਕਰ ਦਿਆਂਗੇ। ਬਾਜ਼ਾਰ ਦੇ ਵਿੱਚੋਂ ਆਪਾਂ ਨੂੰ ਲਿਆਉਣ ਦੀ ਜ਼ਰੂਰਤ ਨਹੀਂ, ਆਪਾਂ ਇਸੇ ਤਰ੍ਹਾਂ ਘਰੇ ਬਣਾ ਕੇ, ਕਿਉਂਕਿ ਆਪਾਂ ਜੋ ਵੀ ਚੀਜ਼ ਇਸ ਦੇ ਵਿੱਚ ਪਾਈ ਆ ਘਰੇ ਆਪਾਂ ਨੂੰ ਪਤਾ ਹੁੰਦਾ ਵੀ ਆਪਾਂ ਇਸ ਦੇ ਵਿੱਚ ਕੀ ਚੀਜ਼ ਪਾਈ ਆ, ਕਿੱਦਾਂ ਦੇ ਆਪਾਂ ਤੇਲ ਦੇ ਵਿੱਚ ਆਪਾਂ ਇਹਨਾਂ ਨੂੰ ਫਰਾਈ ਕਰਾਂਗੇ। ਅਤੇ ਬਾਜ਼ਾਰ ਦੇ ਵਿੱਚੋਂ ਜਦੋਂ ਲਿਆਉਣੇ ਆਪਾਂ ਨੂੰ ਕੁਛ ਨਹੀਂ ਪਤਾ ਹੁੰਦਾ ਵੀ ਉਹਨਾਂ ਨੇ ਕੀ ਚੀਜ਼ ਪਾਈ ਆ, ਕਿੱਦਾਂ ਦੇ ਹੱਥ ਲੱਗੇ ਆ, ਕਿੱਦਾਂ ਦੇ ਤੇਲ ਦੇ ਵਿੱਚ ਉਹ ਫਰਾਈ ਕਰਦੇ ਹੈਗੇ। ਲਓ ਜੀ, ਇਸੇ ਤਰ੍ਹਾਂ ਮੈਂ ਦੂਸਰੀਆਂ ਬਣਾ ਕੇ ਰੱਖ ਲੈਂਦੀ ਹਾਂ ਅਤੇ ਆਪਾਂ ਇਕੱਠੇ ਹੀ ਫਰਾਈ ਕਰ ਲਾਂਗੇ ਇਹਨਾਂ ਨੂੰ। ਜਿਹੜਾ ਆਪਾਂ ਘੋਲ ਤਿਆਰ ਕੀਤਾ ਸੀਗਾ ਆਟੇ ਦਾ ਅਤੇ ਤੇਲ ਦਾ, ਅਤੇ ਉਹ ਲਗਾ ਕੇ ਚੰਗੀ ਤਰ੍ਹਾਂ ਬਸ ਇਹਨਾਂ ਰੋਟੀਆਂ 'ਤੇ ਬਸ ਪਰਾਠੇ ਤਰ੍ਹਾਂ ਵੇਲ ਕੇ ਅਤੇ ਕੱਟ ਲੈਣਾ ਆਪਾਂ ਇਹਨਾਂ ਨੂੰ। ਕਿਉਂਕਿ ਜਿਹੜੀ ਚੀਜ਼ ਆਪਾਂ ਘਰੇ ਤਿਆਰ ਕੀਤੀ ਹੁੰਦੀ ਆਪਣੇ ਹੱਥ ਦੇ ਨਾਲ, ਅਤੇ ਉਸ ਚੀਜ਼ ਦਾ ਆਪਾਂ ਨੂੰ ਨੁਕਸਾਨ ਵੀ ਨਹੀਂ ਹੁੰਦਾ ਗਾ। ਪਤਾ ਨਹੀਂ ਕਿੱਦਾਂ ਦਾ ਤੇਲ ਵਰਤਦੇ ਆ ਉਹ ਅਤੇ ਕਿੱਦਾਂ ਦਾ ਸਮਾਨ ਵਿੱਚ ਵਰਤਦੇ ਆ। ਮੈਦਾ ਤਾਂ ਵੈਸੇ ਹੀ ਆਪਣੀ ਹੈਲਥ ਲਈ ਬਹੁਤ ਨੁਕਸਾਨਦੇਹ ਆ। ਬੇਸ਼ੱਕ ਚੀਜ਼ ਥੋੜ੍ਹੀ ਬਣਾਓ ਅਤੇ ਪਰ ਘਰੇ ਬਣਾ ਕੇ ਦਿਓ ਬੱਚਿਆਂ ਨੂੰ। ਬਾਕੀ ਇੱਦਾਂ ਦੀ ਚੀਜ਼ 'ਤੇ ਕੋਈ ਜ਼ਿਆਦਾ ਟਾਈਮ ਵੀ ਨਹੀਂ ਲੱਗਦਾ ਗਾ। ਲਓ ਜੀ, ਇਸ ਨੂੰ ਵੀ ਆਪਾਂ ਉਸੇ ਤਰ੍ਹਾਂ ਕਟਿੰਗ ਕਰਕੇ ਅਤੇ ਰੈਡੀ ਕਰ ਲੈਂਦੇ ਹਾਂ ਅਤੇ ਉਸ ਤੋਂ ਬਾਅਦ ਆਪਾਂ ਚੱਲਦੇ ਹਾਂ ਆਪਾਂ ਗੈਸ ਕੋਲੇ। ਮੈਂ ਇਹਨਾਂ ਨੂੰ ਰੈਡੀ ਕਰ ਲਿਆ ਬਣਾ ਕੇ ਅਤੇ ਹੁਣ ਆਪਣਾ ਤੇਲ ਵੀ ਗਰਮ ਹੋ ਗਿਆ ਅਤੇ ਤੇਲ ਦੇ ਵਿੱਚ ਆਪਾਂ ਇਹਨਾਂ ਨੂੰ ਫਰਾਈ ਕਰ ਲਾਂਗੇ। ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰ ਲੈਣਾ ਜੀ। ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਗੋਲਡਨ ਬਰਾਊਨ ਹੋਣ ਤੱਕ ਆਪਾਂ ਇਹਨਾਂ ਨੂੰ ਪਕਾ ਲਾਂਗੇ। ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ ਇਹਨਾਂ ਨੂੰ ਪੱਕਣ ਦੇ ਵਿੱਚ ਵੀ। ਤੇ ਤੁਸੀਂ ਵੀ ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖਿਓ ਜੀ। ਮੈਨੂੰ ਪੂਰੀ ਉਮੀਦ ਆ ਕਿ ਤੁਹਾਨੂੰ ਇਹ ਵਾਲੀ ਰੈਸਪੀ ਬਹੁਤ ਪਸੰਦ ਆਊਗੀ ਜੀ। ਤੇ ਜੇਕਰ ਤੁਸੀਂ ਇੱਕ ਵਾਰੀ ਇਹ ਬਣਾ ਲਈਆਂ ਤੇ ਤੁਸੀਂ ਮੈਦੇ ਦੀਆਂ ਕਦੇ ਵਾਸਤੇ ਨਹੀਂ ਬਣਾਓਗੇ ਇਹ ਵਾਲੀ ਮਠਰੀ।
ਇਸੇ ਤਰ੍ਹਾਂ ਆਪਾਂ ਦੂਸਰੀਆਂ ਬਣਾ ਲੈਂਦੇ ਹੈਗੇ। ਲਓ ਜੀ, ਆਪਾਂ ਦੂਸਰੀਆਂ ਵੀ ਪਾ ਦਿੰਨੇ ਆ। ਇਸੇ ਤਰ੍ਹਾਂ ਬਸ ਉਹਨਾਂ ਨੂੰ ਫਰਾਈ ਕਰ ਲਾਂਗੇ ਆਪਾਂ। ਬਹੁਤ ਜਲਦੀ ਬਣ ਕੇ ਤਿਆਰ ਹੁੰਦੀਆਂ ਜੀ। ਜਦੋਂ ਆਪਾਂ ਇਸ ਤਰ੍ਹਾਂ ਦੋ ਤਿੰਨ ਰੋਟੀਆਂ, ਤੁਸੀਂ ਚਾਹੋ ਤਾਂ ਚਾਰ ਰੋਟੀਆਂ ਲਗਾ ਕੇ ਵੀ ਇਹਨਾਂ ਨੂੰ ਬਣਾ ਸਕਦੇ ਹੋ ਜੀ। ਜਿੰਨੀਆਂ ਆਪਾਂ ਰੋਟੀਆਂ ਵੱਧ ਲਗਾ ਕੇ ਇਸ ਨੂੰ ਵੇਲ ਕੇ ਬਣਾਵਾਂਗੇ ਜੀ, ਤੇ ਉਨੀਆਂ ਹੀ ਜ਼ਿਆਦਾ ਪਰਤਾਂ ਇਸ ਦੀਆਂ ਵੱਧ ਬਣ ਜਾਣਗੀਆਂ। ਤੇ ਲਓ ਜੀ, ਆਪਣੀਆਂ ਸਾਰੀਆਂ ਮਠਰੀਆਂ ਬਣ ਕੇ ਤਿਆਰ ਆ। ਤੇ ਉਮੀਦ ਕਰਦੇ ਤੁਹਾਨੂੰ ਸਾਡੀ ਅੱਜ ਦੀ ਇਹ ਰੈਸਿਪੀ ਪਸੰਦ ਆਈ ਹੋਊਗੀ ਜੀ। ਜੇਕਰ ਪਸੰਦ ਆਈ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਜੇਕਰ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਮਿਲਦੇ ਹਾਂ ਆਪਾਂ ਤੁਹਾਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।